ਹਰ ਇੱਕ ਏਰੀਏ ਵਿੱਚ ਖੇਡੀ ਜਾਂਦੀ ਆ, ਪਰ ਅੱਜ ਮਾਲਵੇ ਦਾ ਪਿੰਡ ਹੈ, ਜ਼ਿਲ੍ਹੇ ਮਾਨਸਾ ਦੀ ਧਰਤੀ ਹੈ, ਰੰਗਲਾ ਪੰਜਾਬ ਆ, ਯਾਰ ਕਹਿੰਦੇ ਪਿੰਡ ਵਿੱਚ ਵੱਡੀ ਰੌਣਕ ਲੱਗੀ ਹੋਈ ਹੈ। ਸਿੱਧੂ ਮੂਸੇਵਾਲੇ ਦਾ ਇਲਾਕਾ ਮੇਰੇ ਵੀਰੋ, ਸਿੱਧੂ ਮੂਸੇਵਾਲੇ ਦੇ ਇਲਾਕੇ ਦਾ ਕਹਿੰਦੇ ਐਨ ਪ੍ਰਸਿੱਧ ਜਿਹਾ ਪਿੰਡ ਆ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੁੰਡਾ ਅੱਗੇ ਵਧਿਆ ਹੋਇਆ। ਹੁਣ ਦੋਵੇਂ ਜਾਫੀਆਂ ਦੀ ਚੈਨ ਥੋੜ੍ਹਾ ਥੋੜ੍ਹਾ ਪਿੱਛਾਂ ਨੂੰ ਹਟਦੀ ਜਾਂਦੀ ਆ। ਕੌਣ ਲੱਤੀ ਲੱਗਦਾ, ਕੌਣ ਕਰਾਊ ਬੱਲੇ ਬੱਲੇ। ਮੁੰਡਾ ਲੱਭੂ ਕਬੱਡੀ ਪਾਉਣ ਦੇ ਲਈ, ਮੁੰਡੇ ਦਾ ਕਹਿੰਦੇ ਐਨ ਸਿੱਕਾ ਚੱਲਦਾ, ਹੋ ਗਏ ਤਬੜੋ ਤਬੜੀ, ਲੱਗਦਾ ਜ਼ੋਰ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ
ਆਓ ਸਿਰੇ ਦੀ, ਟੱਕਰ ਸਿਰੇ ਦੀ। ਮੁੰਡਾ ਜੱਫਾ ਕਿਤੇ ਲਹਿਰੀ ਆ, ਆਓ ਚੋਟੀ ਦਾ ਲਾ ਗਿਆ ਤੇ ਕਬੱਡੀ ਪਾਉਣ ਲਈ ਦੁਬਾਰੇ ਕਿਤੇ ਤਿਆਰ ਆ, ਤਿਆਰ ਆ। ਲਹਿਰੀ ਵਾਲਾ ਕਿਤੇ ਨਾਨ ਸਟਾਪ ਪਾਈ ਆਉਂਦਾ ਤੇ ਘਰਾਂਗਣੇ ਵਾਲਿਆ ਜੱਫਾ ਲਾਉਣਾ ਪੈਣਾ, ਲਾਉਣਾ ਪੈਣਾ। ਆਓ ਵੇਖਣਾ ਇੱਧਰਲੇ ਪਾਸੇ ਕਮਾਲ ਜਿਹੜੀ ਕਿਤੇ ਹੁੰਦੀ ਆ, ਜਿਹੜਾ ਲਹਿਰੀ ਪੈਂਦਾ ਜਿਹੜਾ ਮੁੰਡਾ ਬੜਾ ਫੁਰਤੀਲਾ। ਆਓ ਵੇਖਣਾ ਤਕੜੇ ਪੁਆਇੰਟ ਦਾ ਵਾਧਾ ਵੀ ਜਿਹੜਾ ਕਿਤੇ ਕਰ ਗਿਆ, ਜਿਵੇਂ ਬਾਈ ਕਹਿੰਦਾ ਵੀ ਇਲਾਕਾ ਸਿੱਧੂ ਮੂਸੇ ਵਾਲੇ ਦਾ। ਆਓ ਵੇਖਣਾ ਜਿਹਦੇ ਚਰਚੇ ਕਿਤੇ ਬੜੇ ਰਹੇ ਆ, ਜਿਹਨੇ ਕਦੇ ਲਿਖਿਆ ਵੀ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਮੈਂ ਅਸਲੇ ਤੇ ਗਾਉਣ ਲਾਤੇ ਨੀ, ਆ ਤੇਰੇ ਬੰਬੇ ਬੰਬੇ ਆਲੇ ਮਿੱਠੀਏ, ਮੈਂ ਮੂਸੇ ਪੰਡਾਲ ਲਾਤੇ ਨੀ। ਅਣਖੀ ਆ ਗੀਤ ਜੱਟ ਦੇ ਵੀ ਸਿਰਾਂ ਤੋਂ ਨਹੀਂ ਲਾਹੁੰਦੇ ਚੁੰਨੀਆਂ।
ਤੇਰੇ 21 ਸਾਲਾਂ ਦੇ ਜੱਟ ਨੂੰ ਵੀ ਬਾਈ ਬਾਈ ਕਹਿੰਦੀ ਦੁਨੀਆ, ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਮਾੜੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਤੇ ਤੇਰੇ ਲੋਕੀ ਸ਼ੈਤਾਨ ਨੇ ਤੇਰੇ ਸ਼ਹਿਰਾਂ ਦੇ। ਉਸ ਇਲਾਕੇ ਦਾ, ਇਸ ਇਲਾਕੇ ਨੂੰ ਵੱਡਾ ਮਾਣ ਆ, ਇਸ ਇਲਾਕੇ ਦੇ ਕਹਿੰਦੇ ਵੱਡੇ ਕਲਾਕਾਰ ਗੁਲਤਾਜ ਬੰਦੀਵਾਲ ਦਾ ਕਹਿੰਦੇ ਕੱਲ੍ਹ ਨੂੰ ਵੱਡਾ ਮਾਨ ਸਨਮਾਨ ਕੀਤਾ ਜਾਣਾ। ਆਹ ਛੋਟਾ ਜਿਹਾ ਬੱਚਾ ਕਬੱਡੀ ਪਾ ਰਿਹਾ ਲੈ ਵੀ ਐਨ ਮੁੰਡਾ ਛੱਡ ਦੇ, ਕੋਈ ਨਹੀਂ ਤੇ ਹੌਸਲਾ ਦੇ ਦੇ, ਇੱਕ ਨੰਬਰ ਨਾਲ ਕੁਝ ਨਹੀਂ ਕਰਦਾ। ਰੇਡ ਪੈ ਗਈ ਆ, ਇਧਰਲੇ ਪਾਸੇ ਲੱਗਦਾ ਜ਼ੋਰ, ਇੱਕ ਵਾਰੀ ਤਾੜੀਆਂ ਮਾਰਦੇ ਲਹਿਰੀ ਵਾਲੇ ਦੇ ਨਾਂ ਤੇ। ਐਨ ਦੇਖਦੇ ਵੀ ਮੁੰਡਾ ਆਪਣੀ ਟੀਮ ਦੇ ਲਈ ਲੱਖਾਂ 'ਚ ਪੁਆਇੰਟ ਦੇ ਵਾਧੇ ਕਰ ਗਿਆ ਹੈ। ਅਗਲਾ ਮੈਚ ਹਾਕਮ ਵਾਲਾ ਤੇ ਕਹਿੰਦੇ ਬਰਨਾਲੇ ਦਾ, ਉਹ ਤੋਂ ਬਾਅਦ ਲੈ ਵੀ ਗੰਗਾ ਦਾ ਮੈਚ ਵੀ ਦੱਸਦੀ ਤੇ ਮੁੰਡੇ ਦੀ ਚਰਚਾ ਵੀ ਕਰਦੀ।
ਲਓ ਡੇਰਾ ਪਰੂਸੀਆਂ ਦੇ ਜਲਾਲ ਵਾਲਾ ਸਾਹਿਬ ਦਾ ਮੈਚ ਵੀ ਹਾਕਮ ਵਾਲੇ ਤੋਂ ਬਾਅਦ ਖੇਡਿਆ ਜਾਣਾ ਹੈ। ਤਿਆਰੀ ਖਿੱਚ ਕੇ ਰੱਖਣੀਆਂ ਟੀਮਾਂ, ਰਾਮਾ ਪਿੰਡ ਤੇ ਨੰਗਲ ਖੁਰਦ, ਇਹ ਵੀ ਟੀਮਾਂ ਤਿਆਰੀ ਖਿੱਚ ਕੇ ਰੱਖਣਗੀਆਂ। ਦੂਜੇ ਰਾਊਂਡ ਦਾ ਲਾਸਟ ਮੈਚ ਹੋਣਾ ਹੈ। ਔਰ ਵੇਖਣਾ ਸਾਹਮਣੇ ਕਬੱਡੀ ਪੈਂਦੀ ਆ, ਮੈਚ ਬੜਾ ਚੋਟੀ ਦਾ। ਔਰ ਵੇਖਣਾ ਵੀ ਜਿਹੜਾ ਕਦੇ ਖੇਡਿਆ ਜਾ ਰਿਹਾ, ਟੀਮਾਂ ਵੀ ਟੌਪ ਦੀਆਂ ਕਿਤੇ ਬਣੀਆਂ ਹੋਈਆਂ ਹੈ। 30 ਸੈਕਿੰਡਾਂ ਵਾਲਾ ਸਮਾਂ ਵੀ ਜਿਹੜਾ ਕਦੇ ਲੱਗਿਆ ਹੋਇਆ ਹੈ। ਲਓ ਸਾਹਮਣੇ ਵੇਖਣਾ ਜੀ।
ਮੈਚ ਸਮਾਪਤ। ਲਹਿਰੀ ਜੇਤੂ ਕਰੋ ਜੀ, ਲਹਿਰੀ ਪਿੰਡ ਜੇਤੂ ਰਿਹਾ।